ਕਈ ਜੀਵ ਕਹਿ ਦਿੰਦੇ ਆ ਕਿ ਰਸ ਨਹੀਂ ਬਣਦਾ। ਉਹ ਰਸ ਸਾਡਾ ਕਿਵੇਂ ਬਣੇ? ਹਜੇ ਤੱਕ ਤਾਂ ਸਾਡਾ ਮਨ ਜੁੜਿਆ ਹੀ ਨਹੀਂ। ਜਿੱਥੇ ਆਪਾਂ ਆਪਣੀ ਸੁਰਤ ਨੂੰ ਜੋੜਨਾ ਸੀ, ਉੱਥੇ ਸਾਡੀ ਸੁਰਤ ਨਹੀਂ ਪਹੁੰਚੀ। ਸਾਡੀ ਸੁਰਤ ਹਜੇ ਮਾਇਆ ਦੇ ਤਿੰਨ ਗੁਣਾਂ ਦੇ ਵਿੱਚ ਰਮੀ ਹੋਈ ਹੈ। ਕੰਮ ਕਰ ਲਏ ਅਸੀਂ ਚੌਥੇ ਪਦ ਦਾ, ਹੋ ਜਾਵੇਗਾ, ਪਰ ਇਹਨੂੰ ਇੱਕ ਕਿਸੇ ਵਿਧੀ ਦੇ ਨਾਲ ਜੇ ਆਪਾਂ ਚਲਾਵਾਂਗੇ ਤਾਂ ਇਹ ਬੜੀ ਆਸਾਨੀ ਦੇ ਨਾਲ ਚੌਥੇ ਪਦ ਦੇ ਵਿੱਚ ਚਲਾ ਜਾਵੇਗਾ। ਇਸ ਦਾ ਮਤਲਬ ਕੀ ਹੋਇਆ ਕਿ ਅਸੀਂ ਜੋ ਵੀ ਰਸਨਾ ਤੋਂ ਗੁਰਮੰਤਰ ਦਾ ਅਭਿਆਸ ਕਰ ਰਹੇ ਆ, ਮਿਹਨਤ ਕਰ ਰਹੇ ਆ, ਨਾਮ ਜਪ ਰਹੇ ਆ, ਉਹਦੇ ਨਾਲ ਆਪਣੀ ਸੁਰਤ ਨੂੰ ਜੋੜਨਾ। ਹੁਣ ਮੰਨ ਲਓ ਆਪਾਂ 20 ਸਾਲਾਂ ਬਾਅਦ ਨਾਮ ਜਪਣ ਲੱਗੇ ਆ, ਤਾਂ ਪਹਿਲੇ ਹੀ ਦਿਨ ਸਾਡੀ ਸੁਰਤ ਜੁੜ ਨਹੀਂ ਜਾਣੀ। ਅੰਦਰੋਂ ਸਾਨੂੰ ਤਰ੍ਹਾਂ ਤਰ੍ਹਾਂ ਦੇ ਖਿਆਲ ਹੋਣੇ ਆ ਕਿ ਇਹ ਆਪਾਂ ਕਿਹੜੇ ਕੰਮ ਤੇ ਬਹਿ ਗਏ ਆ। ਉੱਠਣ ਦੀ ਸਾਨੂੰ ਜ਼ਿਆਦਾ ਕਾਹਲੀ ਹੋਵੇਗੀ, ਸਾਡਾ ਧਿਆਨ ਟਾਈਮ ਪੀਸ ਵੱਲ ਹੋਵੇਗਾ, ਮਿੰਟਾਂ ਵੱਲ ਬਹੁਤ ਧਿਆਨ ਜਾਂਦਾ, ਸਕਿੰਟਾਂ ਵੱਲ ਜਾਂਦਾ। ਮੈਂ ਇੰਨੇ ਮਿੰਟ ਤੇ ਲੱਗਾ ਸੀ, ਇੰਨੇ ਸਕਿੰਟ ਹੋਏ ਸੀ, ਹੁਣ ਇੰਨਾ ਟਾਈਮ ਹੋ ਗਿਆ, ਅੱਜ ਦਾ ਬਹੁਤ ਆ। ਜਦ ਕਿ ਮਹਾਰਾਜ ਆਪਾਂ ਨੂੰ ਬਾਣੀ ਦੇ ਵਿੱਚ ਕਹਿੰਦੇ ਆ ਕਿ ਅੱਠੇ ਪਹਿਰ ਹਰ ਵੇਲੇ ਸਾਨੂੰ ਉਹਦੀ ਯਾਦ ਬਣੀ ਰਵੇ, ਬਸ ਇਹ ਸਾਡਾ ਸਿਮਰਨ ਆ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਹਮੇਸ਼ਾ ਹੀ ਕੰਮ ਕਾਰ ਕਰਦੇ ਹੋਏ, ਕੋਈ ਗਿਣਤੀ ਮਿਣਤੀ ਰਹਿ ਨਹੀਂ ਗਈ। ਜੇਤੇ ਸਾਸ ਗਰਾਸ ਮਨ ਲੀਤਾ, ਤੇਤੇ ਹੀ ਗੁਣ ਗਾਈਐ। ਹੁਣ ਵੇਖੋ ਤਾਂ ਇੱਥੇ ਕੀ ਗਿਣਤੀ ਰਹਿ ਗਈ ਆ, 1 ਘੰਟਾ ਰਹਿ ਗਿਆ। ਉਹ ਤਾਂ ਆਪਾਂ ਆਪਣੇ ਸਰੀਰ ਨੂੰ ਖੁਮਾਰੀ ਚੜ੍ਹਾਉਣ ਵਾਸਤੇ, ਇਹਨੂੰ ਸੁੰਨ ਦੇ ਵਿੱਚ ਪ੍ਰਵੇਸ਼ ਕਰਾਉਣ ਵਾਸਤੇ ਮਾਇਆ ਦਾ ਇੱਕ ਕਿਲ੍ਹਾ ਤੋੜਨਾ ਆ। ਉਹਦੇ ਵਾਸਤੇ ਆਪਾਂ ਨੂੰ ਅਭਿਆਸ ਕਰਨਾ ਪੈਣਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅਭਿਆਸ ਇੰਨਾ ਕੁ ਪਰਪੱਕ ਹੋ ਜਾਂਦਾ ਕਿ ਫਿਰ ਆਪਾਂ ਨੂੰ ਸਹਿਜ ਆਉਣਾ ਸ਼ੁਰੂ ਹੋ ਜਾਂਦਾ, ਮਨ ਦਾ ਸਹਿਜ ਬਣਦਾ। ਉਹ ਵਿਚਾਰ ਜਿਹੜੇ ਸਾਨੂੰ ਤੰਗ ਕਰਦੇ ਸੀ, ਉਹ ਪਾਸੇ ਹੋ ਜਾਂਦੇ। ਇਹ ਕੁਝ ਸਮੇਂ ਵਾਸਤੇ ਹੀ ਆ। ਅਭਿਆਸ ਛੱਡਿਆ ਨਹੀਂ ਤਾਂ ਇਹ ਪੰਜੇ ਫੇਰ ਵਾਰ ਕਰਦੇ। ਉਹ ਕੋਈ ਮੌਕਾ ਨਹੀਂ ਛੱਡਦੇ ਸਾਨੂੰ ਵਿਚਾਰ ਦੇਣ ਦਾ। ਇਸ ਕਰਕੇ ਆਪਾਂ ਵੀ ਮੌਕਾ ਨਹੀਂ ਛੱਡਣਾ ਕਿ ਸਿਮਰਨ ਰਸਨਾ ਤੋਂ ਵਿਸਰ ਨਾ ਜਾਵੇ। ਹੁਣ ਜੇ ਸਾਨੂੰ ਸਿਮਰਨ ਦੀ ਆਦਤ ਪੈ ਗਈ, ਰਸਨਾ ਤੇ ਚੱਲ ਪਿਆ, ਸਵਾਸ ਗਰਾਸ ਵੀ ਚੱਲੀ ਗਿਆ, ਸਾਸ ਸਾਸ ਵੀ ਚੱਲੀ ਗਿਆ, ਰੋਮ ਰੋਮ ਵੀ ਚੱਲੀ ਗਿਆ, ਸੁਰਤ ਨਾਲ ਅਟੈਚ ਹੋ ਗਈ, ਫਿਰ ਕਿਉਂ ਨਾ ਆਨੰਦ ਆਵੇ?